ਦੇਖੋ ਸਾਹਮਣੇ ਕੀ ਹੋ ਰਿਹਾ, ਇਹ ਕੌਣ ਕਿਹਨੂੰ ਪੌੜੀਆਂ ਪੈਂਦੀਆਂ। ਇੱਧਰ ਕਹਿੰਦੇ
ਲਾਸਰੇ ਦੀ ਟੱਕਰ, ਬਚ ਕੇ ਮੋੜ ਤੋਂ, ਬਚ ਕੇ ਮੋੜ ਤੋਂ। ਨੰਬਰ ਫੈਸਲਾ, ਆਹ ਨੰਬਰ ਜਾਫੀਆਂ ਦਾ। ਭੰਗੜੇ ਭੰਗੜੇ
ਭੰਗੜੇ ਪੈ ਗਏ ਉਧਰ, ਖਤਮ ਹੋ ਗਿਆ ਮੇਰੇ ਵੀਰੋ।
ਨੰਬਰ ਦੇਖੋ, ਅੱਧੇ ਦਾ ਫਰਕ ਹੈ, ਅੱਧੇ ਦਾ ਫਰਕ ਹੈ। ਰੇਡਾਂ ਕਹਿੰਦੇ ਜਾਫੀਆਂ ਨੂੰ ਪਾਉਣੀਆਂ ਪੈ ਗਈਆਂ। ਇਧਰ ਹਾਕਮ ਵਾਲੀਆ ਪਾਈ ਜਾਂਦਾ, ਉਧਰ ਸ਼ੀਲੂ ਵੀ ਕਬੱਡੀ ਪਾ ਕੇ ਆਇਆ। ਆਹ ਜੱਗੂ ਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ। ਕਮਾਲਪੁਰੇ ਦਾ ਵੱਡਾ ਮੇਲਾ, ਸਿਰੇ ਦੀ ਟੱਕਰ, ਬਚ ਕੇ ਮੋੜ ਤੋਂ, ਬਚ ਕੇ ਮੋੜ ਤੋਂ। ਨੰਬਰ ਫੈਸਲਾ, ਆਹ ਨੰਬਰ ਜਾਫੀਆਂ ਦਾ। ਭੰਗੜੇ ਭੰਗੜੇ
ਭੰਗੜੇ ਪੈ ਗਏ ਉਧਰ। ਫੌਜੀ ਹਨੀ ਹੋਣੀ ਉਹ ਵੀ ਲੇਹ ਲਦਾਖ ਦੇ ਵਿੱਚ -40 ਡਿਗਰੀ ਦੇ ਵਿੱਚ ਬੈਠੇ ਆਨੰਦ ਮਾਣਦੇ ਆ।
ਵੀਰੇ ਯਾਰ ਪਿਆਰ ਨਾਲ ਯਾਰ, ਵੀਰੇ ਪਿਆਰ ਨਾਲ, ਪਿਆਰ ਨਾਲ
ਧੰਨਵਾਦ ਹੈ। ਆਇਆ ਵੀ ਬਿੱਲਿਆ, ਆਇਆ ਆ ਯਾਰ।
ਵੀਰੇ, ਪਿਆਰ ਨਾਲ ਯਾਰ, ਪਿਆਰ ਨਾਲ।
ਨਹੀਂ
ਖਿਡਾਰੀ ਵੀਰਾਂ ਨੂੰ ਬੇਨਤੀ ਹੈ, ਨਿੱਤ ਇਕੱਠੇ ਖੇਡਦੇ ਹੋ ਯਾਰ, ਇਦਾਂ ਕਰਦੇ ਵਧੀਆ ਨਹੀਂ ਲੱਗਦੇ। ਬੇਨਤੀ ਆ ਦੋਨਾਂ ਖਿਡਾਰੀਆਂ ਨੂੰ,
ਜੱਗੂ ਇੱਧਰ ਆ।
ਸ਼ੀਲੂ ਨੂੰ ਵੀ ਬੇਨਤੀ ਆ, ਜੱਗੂ ਨੂੰ ਵੀ ਬੇਨਤੀ ਆ, ਸਿਆਣੇ ਹੋ ਯਾਰ, ਇਦਾਂ ਕਰਦੇ ਵਧੀਆ ਨਹੀਂ ਲੱਗਦੇ। ਆਪਾਂ ਖੇਡ ਦਿਖਾਈਏ, ਖੇਡ ਭਾਵਨਾ ਨਾਲ ਖੇਡੀਏ, ਰੌਲਾ ਰੱਪਾ ਚੰਗਾ ਨਹੀਂ ਹੁੰਦਾ। ਇੰਨੀ ਦੁਨੀਆ ਤੱਕਦੀ ਹੈ, ਐਡਾ ਵੱਡਾ ਇਕੱਠ ਹੈ ਸਪੋਰਟਸਮੈਨ ਸਪਿਰਿਟ ਦੇ ਨਾਲ। ਜੇ ਕਿਸੇ ਤੋਂ ਥੋੜਾ ਬਹੁਤ ਹੋ ਵੀ ਗਿਆ ਤੇ ਦੂਜਾ ਨਿਮਰਤਾ ਦਿਖਾਵੇ। ਮੈਂ ਬੇਨਤੀ ਕਰਦਾ ਗੁਰਵਿੰਦਰਾ ਘਾਂਗੇ ਵਾਲਿਆ, ਸਿਆਣਾ ਭਰਾਵਾ, ਦੋਨਾਂ ਨੂੰ ਟਿਕਾ ਲਾ, ਕੋਈ ਚੱਕਰ ਨਹੀਂ ਮੇਰਾ ਵੀਰ।
ਭੱਟੀ ਮੁਲਾਜ਼ਮ ਵੀਰਾਂ ਨੂੰ ਕਰੋ ਸਟੇਜ ਮਾੜਾ ਜਿਹਾ ਪ੍ਰਧਾਨ ਸਾਹਿਬ।
ਬਹੁਤ ਵਧੀਆ ਮੁਕਾਬਲਾ ਹੈ।
ਅੱਜ ਤੇ ਗਰਾਊਂਡ ਦੇ ਮਸਲੇ ਪੁਲਿਸ ਵਾਲਿਆਂ ਨੂੰ ਵੀ ਵਿੱਚ ਆ ਕੇ ਨਿਬੇੜਨੇ ਪਏ ਐ। ਥੋੜਾ ਜਿਹਾ ਪਿਆਰ ਨਾਲ ਯਾਰ, ਆਪਾਂ ਇਕੱਠੇ ਰਹਿਣਾ, ਸਾਰਾ ਸਾਲ ਇਕੱਠੇ ਰਹਿਣਾ ਆਪਾਂ। ਕਬੱਡੀ ਆਪਾਂ ਨੂੰ ਜੋੜਦੀ ਹੈ, ਕਬੱਡੀ ਆਪਾਂ ਨੂੰ ਤੋੜਦੀ ਨਹੀਂ। ਕੋਈ ਗੱਲ ਨਹੀਂ, ਇੰਨਾ ਆਪਾਂ ਨਿੱਤ ਹੀ ਜਿੱਤਦੇ ਆ, ਨਿੱਤ ਹੀ ਪ੍ਰਾਈਜ਼ ਹੈ, ਨਿੱਤ ਹੀ ਹਰ ਕੁਝ ਚੱਲੀ ਜਾਂਦਾ, ਜਹਾਜ਼ਾਂ ਦੇ ਝੂਟੇ। ਸੋ ਪਲੀਜ਼ ਯਾਰ, ਇਹਨਾਂ ਚੀਜ਼ਾਂ ਨੂੰ ਆਪਾਂ ਥੋੜਾ ਜਿਹਾ ਗੁਰੇਜ਼ ਕਰੀਏ। ਸੋ ਪਲੀਜ਼ ਬੇਨਤੀ ਹੈ। ਆਓ ਜੀ ਬਿੱਲਾ ਲੜਤੋਂ ਤੇ ਸੁਖਰਾਜ ਰੋਡਿਆਂ ਵਾਲਾ। Thank you so much.
Honey ਫੌਜੀ ਹੰਸਰਾ, ਗੋਰਾ ਫੌਜੀ ਹੰਸਰਾ, ਗਗਨ ਪੱਖੋਵਾਲ ਵੱਲੋਂ -40 ਡਿਗਰੀ 'ਚ ਬੈਠੇ ਫੌਜੀ ਵੀਰਾਂ ਵੱਲੋਂ ਹਾਕਮ ਵਾਲੀਏ ਜੱਗੂ ਦਾ ਇੱਕ ਜੱਫਾ ਹੁਣ 5000 ਦਾ ਹੋਵੇਗਾ। ਕਿਆ ਬਾਤ ਹੈ, ਇੱਕ ਜੱਫਾ ਕਹਿੰਦੇ 5000 ਦਾ ਹੈ। ਬਿੱਲਿਆ ਅੰਬਾ ਆ ਗਿਆ।
ਆਹ ਸਿਰਾ ਹੋਇਆ ਪਿਆ ਕਮਾਲਪੁਰੇ ਦੇ ਵਿੱਚ, ਕਹਿੰਦੇ ਧੰਨ ਧੰਨ ਹੋਈ ਪਈ ਹੈ। ਅੰਬਾ ਆ ਗਿਆ ਸਿਰਸਨ ਦੀ ਧਰਤੀ ਦਾ, ਔਰ ਚੱਕਿਆ ਗਿੱਟਾ Rambo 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 Rambo, ਸਿਰਾ ਗੱਭਰੂਆ।
ਏ ਏ ਏ ਇੱਥੇ ਰੱਖ ਹਾਕਮ ਵਾਲੀਆ।
ਉਧਰ ਫੌਜੀਆਂ ਭਰਾਵਾਂ ਵੱਲੋਂ, ਫੌਜੀ ਭਰਾਵਾਂ ਵੱਲੋਂ 5000। ਵੀਰੇ ਯਾਰ ਗਰਾਊਂਡ ਕਲੀਅਰ ਰੱਖੀਏ, ਗਰਾਊਂਡ clear.
Rambo Rambo Jaggu ਹਾਕਮ ਵਾਲੀ ਹੈ, ਰੈਂਬੋ ਰੈਂਬੋ Jaggu ਹਾਕਮ ਵਾਲੀ ਹੈ।
ਉਧਰ ਬਿੱਲੇ ਫੌਜੀ ਭਰਾਵਾਂ ਵੱਲੋਂ 5000 ਹਾਕਮ ਵਾਲੀ ਹੈ ਜੱਗੂ ਦਾ ਵੀਰੇ ਜੱਫਾ ਹੋ ਗਿਆ, ਮਾਇਆ ਪੂਰੀ ਕਰ ਦਈਏ। ਮਣੀ ਕਾਤਰੋਂ ਕਹਿੰਦਾ ਵੀ 1 2 3 ਤੇ 50,000 ਬੰਦਾ ਜੁੜਿਆ ਬੈਠਾ। ਹੁਣ ਤੇ ਗੱਲ ਬਿੱਲਿਆ ਸਾਰੇ ਜੋੜ ਕੇ ਮੈਨੂੰ ਲੱਗਦਾ ਵੀ ਲੱਖ ਦੇ ਆਸੇ ਪਾਸੇ ਹੋਣੀ ਹੈ।
ਸਚਰਾਜ ਇੱਕ ਇੱਕ ਰੇਡ ਜਿਹੜੀ ਹੈ ਨਾ ਕਿਸੇ ਫਿਲਮ ਤੋਂ ਘੱਟ ਨਹੀਂ ਮੇਰੇ ਵੀਰੋ। ਜਿੱਦਾਂ ਜਲਾਲ ਵਾਲਾ ਪਹਿਲਾਂ ਕਹਿ ਗਿਆ ਵੀ ਜੱਟ ਤੇ ਜ਼ਮੀਨ ਚੱਲੀ ਜਾਂਦੀ ਹੈ, ਜੱਟ ਤੇ ਜ਼ਮੀਨ ਚੱਲੀ ਜਾਂਦੀ ਹੈ। ਲਾ ਪਈ ਹੋ ਰੇਡ ਬੋਰੀਆ ਸੀਸਰ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ, ਸ਼ੀਲੂ ਤੇ ਬੋਰੀਆ।
ਬੋਰੀਆ ਬੋਰੀਆ ਬੋਰੀਆ, ਇੱਥੇ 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 ਕਬੱਡੀ ਕਮਾਲਪੁਰਾ, ਏ ਇੱਥੇ ਕੀ ਬਾਤ ਹੈ, ਕੀ ਬਾਤ ਹੈ।
ਕਮਾਲਪੁਰ ਦਾ ਕਬੱਡੀ ਕੱਪ ਇਹ ਵੇਖੋ ਨਜ਼ਾਰਾ ਕਬੱਡੀ ਸਿਰਾ ਗੱਭਰੂਆ।
ਬੋਰੀਆ ਤੇ ਸ਼ੇਲੂ, ਬੋਰੀਆ ਤੇ ਸ਼ੇਲੂ, ਬੋਰੀਆ ਤੇ ਸ਼ੇਲੂ। ਆ ਇੱਥੇ, ਆ ਇੱਥੇ, ਆ ਇੱਥੇ ਪਤਾ ਲੱਗਦਾ ਮੇਲਾ ਕਮਾਲਪੁਰੇ ਦਾ, ਮੇਲਾ ਕਮਾਲਪੁਰੇ ਦਾ। ਉਹ ਕਮਾਲਪੁਰੇ ਵਾਲਿਓ ਕੀ ਹਾਲ ਚਾਲ ਆ ਵੀਰੇ?
ਇੱਕ ਮਿੰਟ ਬਾਈ, ਇੱਕ ਮਿੰਟ।
ਯਾਰ ਖਿਡਾਰੀਆਂ ਨੂੰ ਬੇਨਤੀ ਹੈ ਯਾਰ,
ਮੈਂ ਬੇਨਤੀ ਕਰਦਾ ਬਾਈ, ਬੇਸ਼ੱਕ ਕਬੱਡੀ ਖੇਡੋ ਮੇਰੇ ਵੀਰੋ, ਪਰ ਜਦੋਂ ਤੁਸੀਂ ਇਦਾਂ ਨੂੰ ਹਾਈਪਰ ਹੋ ਕੇ ਇੱਕ ਦੂਜੇ ਨੂੰ ਇਦਾਂ ਸਿੱਧੇ ਤੌਰ ਤੇ ਬਈ ਇਦਾਂ ਦੇ ਐਕਸ਼ਨ ਨਾ ਕਰੋ।
ਵੀਰੇ ਯਾਰ ਵੀਰ ਬਣ ਕੇ ਬੇਨਤੀ ਹੈ ਯਾਰ,
ਹਾਈਪਰ ਹੋ ਕੇ ਭਰਾ ਮੇਰਿਓ, ਤੁਸੀਂ ਕਬੱਡੀ ਦੇ ਵੱਡੇ ਸਟਾਰ ਹੋ, ਤੁਸੀਂ ਕਬੱਡੀ ਦੇ ਵੱਡੇ ਸਟਾਰ ਮੇਰੇ ਵੀਰੋ, ਅਨੁਸ਼ਾਸਨ ਬਣਾ ਕੇ ਰੱਖੋ ਯਾਰ, ਇਹਦਾ ਚੰਗਾ ਨਹੀਂ ਲੱਗਦਾ। ਆਹ ਪਬਲਿਕ ਤੁਹਾਨੂੰ ਪਿਆਰ ਕਰਦੀ ਹੈ ਯਾਰ, ਤੁਹਾਡੀ ਕਬੱਡੀ ਲਈ ਖੜੇ ਹੈ।
ਜਿਹੜੇ ਐਕਸ਼ਨ ਵੀਰ ਬਣ ਕੇ ਸੱਭਿਅਕ ਤਰੀਕੇ ਨਾਲ ਕਰੀਏ, ਆਪਣੇ ਪਰਿਵਾਰ ਦੇਖਦੇ, ਆਪਣੀਆਂ ਮਾਤਾਵਾਂ ਭੈਣਾਂ, ਵੀਰ ਬਣ ਕੇ ਜ਼ਿਆਦਾ ਅਗਰੈਸਿਵ ਨਾ ਹੋਈਏ, ਖੇਡ ਤੇ ਫੋਕਸ ਰੱਖੀਏ ਯਾਰ, ਇਦਾਂ ਨਹੀਂ ਕਰਨਾ।
ਇੱਕ ਇੱਕ ਬੇਨਤੀ ਹੈ ਬਾਈ, ਜਦੋਂ ਤੁਸੀਂ ਐਕਸ਼ਨ ਕਰਦੇ ਆ ਨਾ, ਕਿੱਦਾਂ ਦਾ ਵੀ ਕੋਈ ਐਕਸ਼ਨ ਕਰਦੇ ਆ, ਤੁਹਾਡੇ ਤੇ ਕੈਮਰਾ ਫੋਕਸ ਹੁੰਦਾ ਹੈ। ਆਪਾਂ ਉਹ ਐਕਸ਼ਨ ਕਰੀਏ ਜਿਹੜੇ ਕਬੱਡੀ ਦੇ ਵਿੱਚ ਬਾਈ ਤੁਸੀਂ ਇਹ ਲੋਕ ਤੁਹਾਡੀ ਕਬੱਡੀ ਵੇਖਣ ਆਏ ਆ, ਪਿਆਰ ਦਾ ਸਪੋਰਟ ਦਿਓ ਮੇਰੇ ਵੀਰੋ।
ਉਧਰ ਮਨੂ ਆਸਟ੍ਰੇਲੀਆ, ਸਰਬ ਆਸਟ੍ਰੇਲੀਆ ਤੇ ਸੈਂਡੀ ਆਸਟ੍ਰੇਲੀਆ, ਹੁਣ ਤੋਂ ਜਿੰਨੇ ਨੰਬਰ ਉਹਨੇ 2-2000, ਉਹਨੇ 2-2000। ਸਾਡੇ ਵੀਰ ਹੈਪੀ ਹੋਣਾ ਦਾ, ਜਸਪਾਲ ਪੱਟੀ ਹੋਣਾ ਦਾ, ਸਾਰੇ ਕਮਾਲਪੁਰੇ ਨਗਰ ਦਾ ਧੰਨਵਾਦ ਵੀਰੇ ਪਿਆਰ ਦਾ ਯਾਰ। ਮੈਚ ਨੂੰ ਕੰਟੀਨਿਊ ਰੱਖੀਏ, ਮੈਚ ਨੂੰ ਕੰਟੀਨਿਊ ਕਰੀਏ। ਕਮਾਲਪੁਰੇ ਵਾਲੇ ਇੱਕ ਜਕਾਰਾ ਹੋਰ ਹੋ ਜੇ ਚੜ੍ਹਦੀ ਕਲਾ ਵਾਲਾ, ਬੋਲੇ ਸੋ ਨਿਹਾਲ।
ਸੋਨਿਹਾ
ਸ਼ੀਲੂ ਆ ਗਿਆ, ਸ਼ੀਲੂ ਨੇ ਕਬੱਡੀ ਪਾਤੀ ਹੈ, ਸ਼ੀਲੂ ਨੇ ਕਬੱਡੀ ਪਾਤੀ ਹੈ। ਅੱਜ ਤੇ ਕਹਿੰਦੇ ਇਤਿਹਾਸ ਸਿਰਜਿਆ ਜਾ ਰਿਹਾ। ਇਸ ਮੈਚ ਦੀਆਂ ਗੱਲਾਂ ਲੰਮਾ ਸਮਾਂ ਹੋਣਗੀਆਂ ਵੀ ਕਮਾਲਪੁਰੇ ਦੇ ਕੱਪ ਦਾ ਫਾਈਨਲ ਹਾਰਨੇ ਵਾਲਾ ਜੱਗੂ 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 ਜੱਗੂ, ਕੀ ਬਾਤ ਹੈ।
ਸ਼ੀਲੂ ਤੇ ਜੱਗੂ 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 ਜੱਗੂ, ਰੈਂਬੋ ਕਬੱਡੀ ਦਾ ਹੈ, ਰੈਂਬੋ ਕਬੱਡੀ ਦਾ ਹੈ, ਰੈਂਬੋ ਕਬੱਡੀ ਦਾ ਹੈ, ਰੈਂਬੋ ਕਬੱਡੀ ਦਾ ਹੈ।
ਇੱਥੇ ਰੱਖ ਸਿਰਾ ਓਏ ਗੱਭਰੂ ਹੈ, ਸਿਰਾ ਓਏ ਗੱਭਰੂ ਹੈ।
Jaggu hakamwala ਹੈ, Jaggu hakamwala ਹੈ, Jaggu hakamwala ਹੈ।
ਏ ਵੀਰੇ ਯਾਰ ਇੰਨਾ ਇਕੱਠ ਨਾ ਕਰੀਏ।
ਪਿਆਰ ਨਾਲ।
ਆ ਕੀ ਹੈ ਯਾਰ ਹੈ
ਵੀਰੇ ਦਰਸ਼ਕਾਂ ਨੂੰ ਬੇਨਤੀ ਆ, ਭਰਾ ਬਣ ਕੇ ਯਾਰ ਇਦਾਂ ਨਾ ਕਰੋ ਯਾਰ।
ਇਹ ਇੱਕ ਮਿੰਟ ਜੀ ਦਰਸ਼ਕ ਵੀਰੋ, ਇਹ
ਵੀਰੇ ਦਰਸ਼ਕ ਭਰਾਵਾਂ ਨੂੰ
ਪੰਜਾਬ ਪੁਲਿਸ ਵਾਲੇ ਆਪਣੀ ਆਈ ਤੇ ਆ ਗਏ ਨਾ ਤਾਂ ਫਿਰ ਇਹ ਤਾਂ ਔਖਾ ਹੋ ਜਾਊਗਾ ਬਾਈ। ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਬਾਈ, ਆਪਾਂ ਪਿਆਰ ਦਾ ਸਬੂਤ ਦਈਏ। ਪੰਜਾਬ ਪੁਲਿਸ ਵਾਲੇ ਜੇ ਆਪਣੀ ਆਈ ਤੇ ਆ ਗਏ ਤੇ ਫਿਰ ਔਖਾ ਹੋ ਜਾਊਗਾ ਬਾਈ।
ਵੀਰੇ ਗਰਾਊਂਡ ਕਲੀਅਰ ਕਰ ਦਿਓ ਭਰਾ ਬਣ ਕੇ।
ਆਪਾਂ ਸਿਸਟਮ ਬਣਾ ਕੇ ਰੱਖੀਏ, ਸਿਸਟਮ ਬਣਾ ਕੇ ਰੱਖੀਏ ਬਾਈ। ਗਰਾਊਂਡ ਦਾ ਦਾਇਰਾ ਜਿਹੜਾ ਹੈ,
ਭਾਈ ਗਰਾਊਂਡ ਕਲੀਅਰ। ਪੰਜਾਬ ਪੁਲਿਸ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਗਰਾਊਂਡ ਦਾ ਇੱਕ ਵਾਰੀ ਉੱਪਰ ਦੀ ਘੁੰਮ ਕੇ ਚੱਕਰ ਲਾ ਦਿਓ ਵੀਰ ਬਣ ਕੇ। ਆ ਸਾਰੇ ਲਾਈਨ 'ਚ ਭਰਾਵਾਂ ਨੂੰ ਬੇਨਤੀ ਕਰਦੀ ਏ,
ਹਾਂ ਹਾਂਜੀ, ਗਰਾਊਂਡ ਮੈਚ ਰੋਕ ਲਿਓ ਬਾਈ ਜੀ, ਗਰਾਊਂਡ ਮੈਚ ਰੋਕ ਲਿਓ, ਮੈਚ ਰੋਕ ਲਿਓ ਪ੍ਰਬੰਧਕ ਵੀਰ।
ਉਹ ਮੈਚ ਨਾ ਬੰਦ ਕਰਨਾ ਪਵੇ ਸਾਨੂੰ ਮੈਚ ਭਰਾਵੋ, ਇਹ ਕੰਮ ਨਾ ਕਰੋ।
ਹਾਂਜੀ, ਇੱਕੋ ਮਿੰਟ ਜੀ
ਬਾਹਰ ਆ ਜਾਓ, ਅਸੀਂ ਇੰਨੇ ਰੁਪਈਏ ਲਾਏ, ਮੈਚ ਬੰਦ ਕਰ ਦਿਆਂਗੇ ਆਕੋ ਕਰਨਾ।
ਬਾਈ ਤੇਜਿੰਦਰ ਜੀ, ਇੱਕੋ ਮਿੰਟ ਬਾਈ। ਬੇਨਤੀ ਹੈ ਯਾਰ, ਹੁਣ ਸਵੇਰ ਤੋਂ ਲੈ ਕੇ ਕਿੱਡਾ ਸੋਹਣਾ ਕਬੱਡੀ ਕੱਪ ਹੋਇਆ, ਇਹਦਾ ਤੁਸੀਂ ਭੰਗੜੇ ਪਾਓ, ਤਾੜੀਆਂ ਮਾਰੋ ਰੱਜ ਰੱਜ ਕੇ, ਪਰ ਗਰਾਊਂਡ 'ਚ ਐਂਟਰ ਨਾ ਕਰਿਓ ਬਾਈ, ਗਰਾਊਂਡ 'ਚ ਐਂਟਰ ਨਾ ਕਰਿਓ, ਮਿਹਰਬਾਨੀ ਹੋਗੀ। ਤੇ ਜਿਹਦੀ ਕੋਈ ਡਿਊਟੀ ਨਹੀਂ ਬਾਈ, ਗਰਾਊਂਡ ਕਲੀਅਰ ਕਰ ਦਿਓ। ਜਿਹਦੀ ਕੋਈ ਡਿਊਟੀ ਨਹੀਂ ਹੈ, ਗਰਾਊਂਡ ਕਲੀਅਰ।
ਗਰਾਊਂਡ ਕਲੀਅਰ ਕਰ ਦਿਓ। ਅੱਜ ਯਾਰ ਕਮਾਲਪੁਰੇ 'ਚ ਸਿਰੇ ਸਿਰੇ ਦੀ ਕਬੱਡੀ ਹੋ ਗਈ ਹੈ, ਪਰ ਬੇਨਤੀ ਆ ਲੜਾਈ ਝਗੜੇ ਤੋਂ ਬਚ ਕੇ ਮੇਰਾ ਭਰਾ। ਬਾਬਾ ਨਾਨਕ ਕਰੇ ਕਰਾਵੇ ਆਪੇ ਆਪ, ਕੁਝ ਨਹੀਂ ਮਾਨਸ ਦੇ ਕੇ ਹਾਥ ਆ ਬੱਲਿਆ ਤੇ ਬਾਬਾ ਨਾਨਕ ਹੈ। ਵੀਰ ਬਣ ਕੇ ਆਪਾਂ ਮੈਚ ਨੂੰ ਕੰਟੀਨਿਊ ਰੱਖੀਏ, ਮੈਚ ਨੂੰ ਕੰਟੀਨਿਊ। ਕਮਾਲਪੁਰੇ ਵਾਲਿਓ ਵਧਾਈ ਦੇ ਪਾਤਰੋ, ਜਿਹੋ ਜਿਹੇ ਮੈਚ ਜਸਪਾਲ ਭੱਟੀ ਸਾਹਿਬ ਹੋ ਗਏ, ਇਹ ਵੀ ਦੁਨੀਆ ਦੇ ਵਿੱਚ ਰਿਕਾਰਡ ਬਣ ਗਿਆ। ਹੈਪੀ ਬਾਈ, ਰਾਜੂ ਬਾਈ, ਰਿਕਾਰਡ ਬਣ ਗਿਆ। ਕਮਾਲਪੁਰੇ ਵਾਲਿਓ
ਜੱਗਾ ਚੱਕਰ ਜੀ, ਜੱਗਾ ਚੱਕਰ ਜੀ, ਪਰਮਿੰਦਰ ਸੁਜਾਪੁਰ ਜੀ, ਚਰਨ ਸੁਜਾਪੁਰ ਜੀ, ਆਹ ਕੁਝ ਨਹੀਂ ਹੋਣਾ ਕਿਤੇ, ਆਹ ਕੁਝ ਨਹੀਂ ਹੋਣਾ।
ਬੱਲੇ ਕਾਂਗੇ ਵਾਲਾ, ਕਾਂਗੇ ਵਾਲਾ,
ਜਿਹੜਾ ਹੋ ਗਿਆ ਇਹ ਹੋ ਗਿਆ, ਜਿਹੜਾ ਹੋ ਗਿਆ।
ਕਾਂਗੇ ਵਾਲਾ ਗੁਰਵਿੰਦਰ ਏ ਨੰਬਰ ਆ ਵੀ ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ, ਗੁਰਵਿੰਦਰ ਗਿਆ ਤੇ ਸਿੱਧਾ ਹੀ ਬਾਹਰ ਲੰਘ ਗਿਆ।
ਕਾਂਗੇ ਵਾਲਾ 911 ਕਬੱਡੀ ਦਾ, ਕਾਂਗੇ ਵਾਲਾ 911 ਕਬੱਡੀ ਦਾ।
ਇਹ ਵੀ ਪਹਿਲੀ ਵਾਰੀ ਹੋਇਆ ਲੱਗਦਾ। ਕਮਾਲਪੁਰੇ ਵਾਲਿਓ ਭੱਟੀ ਸਾਹਿਬ ਖੁਸ਼ ਹੋ, ਸਿਰਾ ਹੋ ਗਿਆ।
ਇਹ ਇੱਥੋਂ ਸਖਰਾਜ ਪਤਾ ਲੱਗਿਆ ਵੀ ਕਾਂਗੇ ਵਾਲਾ ਕਿਉਂ ਇਦਾਂ ਮੁੜਿਆ।
ਬੋਲੇ ਸੋ ਨਿਹਾਲ।
ਬੋਲੇ ਸੋਨਹਾਲ
ਹੁਣ ਤੇ ਗੱਲ ਨਾ ਬੈਸਟਾਂ ਤੇ ਖੜੀ ਹੈ।
ਬਾਈ, ਜਿਹਨੂੰ ਜਿਹਨੂੰ ਪਤਾ ਹੈ ਵੀ ਕਾਂਗੇ ਵਾਲਾ ਇਦਾਂ ਕਰਕੇ ਕਿਉਂ ਮੁੜਿਆ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ।
ਹਾਰਲੇ
ਸਿਰਾ ਗੱਭਰੂ
ਹਾਰਲੇ ਦੀਪ ਵਾਸੀ ਵਾਲਿਆ ਸਿਰੇ ਦਾ ਮੇਲਾ ਹੋ ਗਿਆ। 15 ਜਨਵਰੀ ਕਹਿੰਦੇ ਟਰੋਲੀ ਦੇ ਵਿੱਚ ਮੇਜਰ ਲੀਗ ਫੈਡਰੇਸ਼ਨ ਦਾ ਕੱਪ ਹੋਵੇਗਾ, ਉਹਦੇ ਲਈ ਵੀ ਖੁੱਲੇ ਸੱਦੇ ਹੈ।
ਕਾਂਗੇ ਵਾਲਾ ਬੜਾ ਦਿਮਾਗੀ ਹੈ, ਕਾਂਗੇ ਵਾਲਾ ਬੜਾ ਦਿਮਾਗੀ ਹੈ।
ਗਿਆ ਦਿਮਾਗੀ ਹੈ।
ਉਹ ਹਜੇ ਤਾਂ ਕਹਿੰਦੇ 20-21 ਦਾ ਮੈਚ ਆ, 65 ਤਾਂ 17-19 ਹੋਇਆ ਜੀ।
ਹਾਂਜੀ ਵੀਰ ਬਣ ਕੇ ਮੈਚ ਨੂੰ ਕੰਟੀਨਿਊ ਰੱਖੀਏ, ਮੈਚ ਨੂੰ ਚਾਲੂ ਕਰ ਦਈਏ ਵੀਰ ਬਣ ਕੇ।
ਮੈਚ ਕੰਟੀਨਿਊ ਕਰੀਏ, ਬੇਨਤੀ ਹੈ। ਗੁਰਵਿੰਦਰ ਲਾ ਲਓ ਸੈੱਟ ਵੀਰ ਬਣ ਕੇ ਗੁਰਵਿੰਦਰ।
ਇੱਕ ਬੇਨਤੀ ਹੈ ਬਾਈ ਯਾਰ, ਆਹ ਗਰਾਊਂਡ 'ਚ ਫੇਰ ਰਸ਼ ਪੈ ਗਿਆ ਹੈ। ਦੇਖੋ ਕਿੰਨਾ ਰੁਪਈਆ ਖਰਚਿਆ ਹੈ। ਜੇ ਇੰਨਾ ਰੁਪਈਆ ਖਰਚ ਕੇ ਵੀ ਸਿਸਟਮ ਲੋਟ ਨਹੀਂ ਨਾ ਆਇਆ ਤੇ ਫੇਰ ਤੇ ਗੱਲਬਾਤ ਜਿਹੜੀ ਹੈ ਉਹ ਚੰਗੀ ਨਹੀਂ ਲੱਗਦੀ ਹੈ।
ਗਰਾਊਂਡ
ਬਾਈ ਚੰਦ ਸੂਜਾਪੁਰ ਹੋਣਾ ਦਾ, ਪਰਮਿੰਦਰ ਸੂਜਾਪੁਰ ਹੋਣਾ ਦਾ ਔਰ ਜੱਗੇ ਚੱਕਰ ਹੋਣਾ ਦਾ, ਜਸਪਾਲ ਪੱਟੀ ਹੋਣਾ ਦਾ, ਮਨੂ ਆਸਰੇ ਹੋਣਾ ਦਾ, ਬਾਈ ਗਿੰਦੀ ਹੋਣਾ ਦਾ, ਬਾਈ ਸੁੱਖੇ ਹੋਣਾ ਦਾ ਔਰ ਬਾਈ ਤੇਜਿੰਦਰ ਹੋਣਾ ਦਾ ਔਰ ਸਾਡੇ ਸਾਰੇ ਭਰਾਵਾਂ ਦਾ ਰਾਜੂ ਹੋਣਾ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਕੌਡੀ ਕੌਣ ਪਾਊਗਾ? ਹੁਣ ਕੌਡੀ ਕੌਣ ਪਾਊਗਾ?
ਗੁਰਵਿੰਦਰ
ਹੁਣ ਕੌਡੀ ਕੌਣ ਪਾਊਗਾ? ਨਾਟ 11 ਕਹਿੰਦਾ ਮੈਂ ਹੀ ਪਾਊਂਗਾ ਰੇਡਾਂ। ਤਾੜੀਆਂ ਲਾ ਦਿਓ ਜ਼ੋਰਦਾਰ। ਬਾਬੇ ਸ਼ੇਰ ਸਿੰਘ ਦਾ ਪੁੱਤਰ, ਬਾਬੇ ਚੰਨਣ ਸਿੰਘ ਦਾ ਪੁੱਤਰ ਹੈ। ਲੈ ਵੀ ਸੁਖਰਾਜ ਕਰਦੇ ਗੱਲ।
ਲਓ ਕਹਿੰਦੇ ਗੁਰਵਿੰਦਰ ਘਾਂਗੇ ਨੇ ਕਬੱਡੀ ਪਾਤੀ ਹੈ। ਚਾਰ ਜਾਫੀ ਤਿਆਰ, ਸੁੱਖਾ ਸ਼ੇਰਪੁਰਾ, ਗਿੰਦੀ ਹੰਸਰਾ, ਗੁਰਤੇਜ ਦਿਓਲ ਤੇ ਨਾਲ ਪਿੰਦਰ ਮੰਗੜ।
ਸਿੱਧਾ ਗੱਭਰੂ।
ਆਹ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਈ ਉਹ ਕਮਾਲਪੁਰੇ। ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਈ ਹੈ। ਮੈਨੂੰ ਲੱਗਦਾ ਵੀ ਗੁਰਵਿੰਦਰ ਨੇ ਦੁਬਾਰਾ ਰੇਡ ਪਾਈ ਸੀ, ਪਹਿਲਾਂ ਹੋਰ ਰਣਨੀਤੀ ਸੀ ਤੇ ਹੁਣ ਨੰਬਰ ਲੈ ਆਇਆ। ਲਓ ਕਹਿੰਦੇ ਅੰਬੇ ਨੇ ਕਬੱਡੀ ਪਾਈ ਹੈ। ਗੱਲ ਬੈਸਟਾਂ ਦੀ ਹੈ, ਗੱਲ ਹਾਰਨੇ ਦੀ ਹੈ। ਮੇਲਾ ਕਮਾਲਪੁਰੇ ਦਾ ਬੜਾ ਵੱਡਾ ਇਕੱਠ ਹੈ। ਲਓ ਪੈਂਦੀ ਰੇਡ ਤੇ ਗੁਰਵਿੰਦਰ ਫੇਰ ਘਾਂਗੇ ਵਾਲਾ, ਇੱਥੇ ਰੱਖ ਹਾਰਨੇ, ਇੱਥੇ ਰੱਖ।
ਹਾਏ ਮੇਰੇ ਰੱਬਾ, ਹਾਏ ਮੇਰੇ ਰੱਬਾ, ਹਾਏ ਮੇਰੇ ਰੱਬਾ, ਐ ਸਿਰਾ ਲਾਤਾ ਹੈ ਕਾਂਗੇ ਵਾਲੇ ਨੇ, ਮੇਲਾ ਨਚਾਤਾ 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 ਹੈ।
ਇਹ ਆ ਗੁਰਵਿੰਦਰ ਘਾਂਗੇ ਵਾਲਾ, ਗੁਰਵਿੰਦਰ ਘਾਂਗੇ ਵਾਲਾ, ਘਾਂਗੇ ਵਾਲਾ। ਬਾਈ ਯਾਰ ਆਏ ਨਾ ਕਰੋ ਵੀਰ ਬਣ ਕੇ ਯਾਰ ਬਿੱਲੇ, ਪਿਆਰ ਨਾਲ, ਪਿਆਰ ਨਾਲ ਮੇਲਾ। ਇਧਰ ਸਾਡੇ ਗਗਨ ਕੱਦੋਂ ਵਾਲੇ ਦਾ ਧੰਨਵਾਦ ਕਰਦੇ ਆ, ਗਗਨ ਭਰਾ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਆ ਕੁਝ ਨਹੀਂ ਹੋਣਾ ਕਿਤੇ। ਆ 5 ਜਨਵਰੀ ਨੂੰ ਸਾਡਾ ਵੀਰ ਦੀਪ ਕਹਿੰਦਾ ਵੀ ਦਾਖੇ ਚ ਕੌਡੀ ਕੱਪ ਹੋਣਾ ਹੈ। ਦੀਪ ਵਾਸੀਆਂ ਸਾਡਾ ਭਰਾ ਕਹਿ ਰਿਹਾ ਵੀ 5 ਜਨਵਰੀ ਨੂੰ ਦਾਖੇ ਦਾ ਕੌਡੀ ਕੱਪ ਹੋਊਗਾ, ਲੱਖ ਪੁੱਤਰ ਪ੍ਰਾਪਤ ਕੀਤਾ ਜਾਊਗਾ, ਬੈਸਟਾਂ ਨੂੰ ਮੋਟਰਸਾਈਕਲ ਹੋਣਗੇ।
ਲੋਕੀ ਕਹਿੰਦੇ ਮੇਲਾ ਭਰ ਗਿਆ, ਇਕੱਠ ਗੱਭਰੂ ਦੇ ਯਾਰਾਂ ਦਾ ਹੈ। ਲੋਕੀ ਕਹਿੰਦੇ ਮੇਲਾ ਭਰ ਗਿਆ, ਇਕੱਠ ਗੱਭਰੂ ਦੇ ਯਾਰਾਂ ਦਾ ਹੈ। ਕਾਂਗੇ ਵਾਲਿਆ ਆਓ ਜੀਓ ਸੋਹਣਿਆ, ਜਿਹੜੇ ਜਿਹੜੇ ਕਾਂਗੇ ਨੂੰ ਪਿਆਰ ਕਰਦੇ ਆ, ਮਾਰੋ ਖਾਂ ਤਾੜੀਆਂ ਜ਼ੋਰਦਾਰ। 911 911 ਕਰਾਤੀ ਮੁੰਡੇ ਨੇ, 911 911 ਕਰਾਤੀ ਮੁੰਡੇ ਨੇ। ਕਮਾਲਪੁਰੇ 'ਚ ਦੁਨੀਆ ਸਾਰੀ ਫੈਨ ਬਣਾਤੀ ਮੁੰਡੇ ਨੇ, ਕਮਾਲਪੁਰੇ 'ਚ ਫੈਨ ਸਾਰੀ ਦੁਨੀਆ ਬਣਾਤੀ ਮੁੰਡੇ ਨੇ। ਬੈਸਟ ਕੌਣ ਆਇਆ? ਲੈ ਵੀ ਸੁੱਖੀ ਬਾਈ, ਸਿਰਾ ਲੱਗ ਗਿਆ।